ਆਓ ਪਿਆਰ ਸਹਿਤ ਮਹਾਪੁਰਸ਼ਾਂ ਤੋਂ ਕੁਝ ਬਚਨ ਸਰਵਣ ਕਰੀਏ ਜੀ ਅਨਮੁੱਲੇ ਵਿਚਾਰ ਸੁਣੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸੁਨਮਾਨ ਜੋ ਗੁਰੂ ਕੀ ਸਾਜੀ ਨਵਾਜੀ ਗੁਰੂ ਖਾਲਸਾ ਗੁਰੂ ਸੰਗਤ ਜੀ ਧੰਨ ਧੰਨ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਬਾਬਾ ਸ਼ਾਮ ਸਿੰਘ ਜੀ ਅਟਾਰੀ ਜਿਨ੍ਹਾਂ ਦਾ ਅਰ ਸ਼ਹੀਦੀ ਦਿਹਾੜਾ ਵੜੇ ਅਦ ਸਰਕਾਰ ਸਾਹਿਤ ਸੰਪਰਦਾਇ ਸਰਹਾਲੀ ਸਾਹਿਬ ਬਾਬਾ ਜੀ ਬਾਬਾ ਕੋਲਾ ਸਿੰਘ ਸਾਹਿਬ ਜੀ ਬਾਬਾ ਚੰਦਰ ਸਿੰਘ ਸਾਹਿਬ ਜੀ ਅਤੇ ਸਾਰੇ ਸੰਪਰਦਾਜ ਮਹਾਂਪੁਰਖਾਂ ਵੱਲੋਂ ਹਰ ਸਾਲ ਇਹ ਸ਼ਹੀਦੀ ਅਸਥਾਨ ਤੇ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ ਹਾਜ਼ਰੀ ਪ੍ਰਮਾਣ ਕਰੋ ਫਤੇ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਵੀ ਸ਼ਹੀਦੀ ਦਿਹਾੜਾ ਅੁਰਧਵਾਰਾ ਸਾਲੀ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ ਮਿਸਲ ਸ਼ਹੀਦਾਂ ਤਰਨਤਲ ਬਾਬਾ ਬਕਾਲਾ ਸਾਹਿਬ ਜੀ ਵੱਲੋਂ ਬਾਬਾ ਦਰਸ਼ਨ ਸਿੰਘ ਜੀ ਟਾਲਾ ਸਾਹਿਬ ਵਾਲੇ ਵੱਲੋਂ ਸਾਰੀਆਂ ਸੰਗਤਾਂ ਸਾਰੇ ਪੰਥ ਵੱਲੋਂ ਅੱਜ ਸ੍ਰੀ ਗੁਰੂ ਹਰ राय ਸਾਹਿਬ ਸਦਵੇਂ ਪਾਤਸ਼ਾਹ ਮਹਾਰਾਜ ਜੀ ਦਾ ਵੀ ਆਗਮਨ ਪ੍ਰਕਾਸ਼ ਗੁਰਪੁਰਬ ਦਿਹਾੜਾ ਹੈ ਹੁਣੇ ਗਿਆਨੀ ਜੀ ਆਪ ਜੀ ਨੂੰ ਮਹਾਰਾਜ ਦੇ ਗੁਰਪੁਰਬ ਦੀ ਵਧਾਈ ਦੇ ਰਹੇ ਸਨ ਔਰ ਸੰਗਤਾਂ ਨੂੰ ਵਧਾਈ ਹੋਵੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨ ਕਮਲਾਂ ਵਿਖੇ ਜਿਨ੍ਹਾਂ ਨੇ ਵੀ ਤਨ ਕਰਕੇ ਮਨ ਕਰਕੇ ਧਨ ਕਰਕੇ ਮਨ ਬਾਣੀ ਸਰੀਰ ਕਰਕੇ ਸੇਵਾ ਕੀਤੀ ਹੈ ਗੁਰੂ ਪੰਥ ਦੀ ਸੇਵਾ ਵਿੱਚ ਸਮਰਪਿਤ ਰਹੇ ਹਨ ਉਹਨਾਂ ਦਾ ਰੁਤਬਾ ਉਹਨਾਂ ਨੂੰ ਮਾਣ ਉਹ ਗੁਰੂ ਘਰ ਵਿੱਚੋਂ ਪ੍ਰਾਪਤ ਹੁੰਦਾ ਹੈ। ਔਰ ਜਿਨ੍ਹਾਂ ਦੀ ਆਪਾਂ ਯਾਦ ਵਿੱਚ ਅੱਜ ਜੁੜ ਰਹੇ ਹਾਂ ਉਹਨਾਂ ਨੇ ਸਭ ਕੁਝ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਕਾਰ ਲਈ ਗੁਰੂ ਪੰਥ ਦੀ ਚੜ੍ਹਦੀ ਕਲਾ ਲਈ ਉਹਨਾਂ ਨੇ ਉਸ ਸਮੇਂ ਵਿੱਚ ਉਹ ਮਹਾਨ ਕਾਰਨਾਮਾ ਕੀਤਾ ਜਿਹੜਾ ਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਔਰ ਹੁਣੇ ਜਿਵੇਂ ਗਿਆਨੀ ਜੀ ਦਰਸਾਰੇ ਸਨ ਕਿ ਉਹ ਖਰੀਦੇ ਹੋਏ ਬੰਦਿਆਂ ਨਹੀਂ ਉਹ ਸਾਰਾ ਕੁਝ ਕੀਤਾ ਕਤਰਿਆ ਜਿਹੜਾ ਸੀ ਪਰ ਉਹ ਜਿੱਤ ਜਿਹੜੀ ਹੈ ਫਿਰ ਵੀ ਖਾਲਸੇ ਦੀ ਮੰਨੀ ਜਾਂਦੀ ਹੈ ਤਨ ਜਿਉ ਤੇ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰਾ ਉਹਨਾਂ ਨੂੰ ਤਨ ਕਹੈ ਮਹਾਰਾਜ ਨੇ ਜਿਹੜੇ ਮਹਾਰਾਜ ਦਾ ਸਿਵਰਨ ਵੀ ਕਰਦੇ ਐ ਔਰ ਜਿਨ੍ਹਾਂ ਦੇ ਅੰਦਰ ਧਰਮ ਜੁਧ ਦਾ ਚਾ ਵੀ ਬਣਿਆ ਰਹਿੰਦਾ ਉਹ ਧਰਮ ਜੁਧ ਦੇ ਵਾਸਤੇ ਜਿਨ੍ਹਾਂ ਨੇ ਆਪਣਾ ਆਪ ਆਪਣੇ ਧਰਮ ਤੋਂ ਆਪਣੇ ਗੁਰੂ ਸਾਹਿਬ ਜੀ ਦੇ ਸਤਕਾਰ ਵਾਸਤੇ ਆਪਣਾ ਆਪ ਵਾਰਨੇ ਫੇਰਨੇ ਕੀਤਾ ਉਹਨਾਂ ਤੋਂ ਬਿਲਹਾਰ ਜਾਂਦੇ ਆ ਔਰ ਇਹ ਸਚਾਈ ਹੈ ਕਿ ਉਹਨਾਂ ਦੇ ਇਹ ਕੀਤੇ ਹੋਏ ਉਹ ਸਮੇਂ ਵਿੱਚ ਜਿਹੜਾ ਮਹਾਨ ਕਾਰਨਾਮਾ ਉਹਨਾਂ ਨੇ ਕੀਤਾ ਉਹ ਕਿ ਉਹਨਾਂ ਨੇ ਅਗਵਾਈ ਕੀਤੀ ਹੈ ਪੰਥ ਦੇ ਵਿੱਚ ਐਸੇ ਜਿਹੜੇ ਅਗਵਾਈ ਕਰਨ ਵਾਲੇ ਸਵੇ ਸਮੇਂ ਅਨਸਾਰ ਜਿਨ੍ਹਾਂ ਨੇ ਸੱਚ ਤੇ ਪਹਿਰਾ ਦਿੰਦਿਆਂ ਆਪ ਮਰਨ ਮਨੁਨਸਾ ਸੂਰਿਆ ਹੱਕ ਹੈ ਜੋ ਹੋਏ ਮਰਨ ਪਰਵਾਣੂ ਉਹਨਾਂ ਨੇ ਪਹਿਰਾ ਦਿੱਤਾ ਤੇ ਉਹਨਾਂ ਦੇ ਇਸ ਅਸਥਾਨ ਤੋਂ ਔਰ ਜਿੱਥੇ ਵੀ ਇਹ ਪੰਥ ਵਿੱਚ ਕੋਈ ਜੋੜ ਮੇਲੇ ਮਨਾਏ ਜਾਂਦੇ ਨੇ ਸੂਰਬੀਰ ਯੋਧਿਆਂ ਦੇ ਕਾਰਨਾਮੇ ਸੰਗਤਾਂ ਨੂੰ ਸੁਣਾਏ ਜਾਂਦੇ ਨੇ ਉੱਥੇ ਬਾਬਾ ਸ਼ਾਮ ਸਿੰਘ ਜੀ ạtari ਵਾਲੇ ਨਾਲ ਉਹਨਾਂ ਦੇ ਸੰਗੀ ਜਿਨ੍ਹਾਂ ਨੇ ਉਹ ਸਮੇਂ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੱਚ ਤੇ ਪਹਿਰਾ ਦਿੱਤਾ ਉਹ ਸਦਾ ਲਈ ਉਹ ਅਮਰ ਤੇ ਉਹ ਸਦਾ ਲਈ ਉਨ੍ਹਾਂ ਦਾ ਜਿਹੜਾ ਜਸ ਹੈ ਉਹ ਸਦਾ ਹੀ ਸੰਸਾਰ ਵਿੱਚ ਅਟੱਲ ਹੈ ਸੋ ਇਸ ਅਸਥਾਨ ਤੇ ਬਹੁਤ ਵੱਡੀ ਸੇਵਾ ਬਾਬਾ ਖੁੱਲਾ ਸਿੰਘ ਜੀ ਜਿਨ੍ਹਾਂ ਵੱਲੋਂ ਬਾਬਾ ਜੀ ਬਾਬਾ ਸ਼ੰਦਰ ਸਿੰਘ ਸਾਹਿਬ ਜੀ ਔਰ ਬਹੁਤ ਵੱਡੀ ਸੇਵਾਇ ਤੇ ਨਾਲ ਨਾਲ ਬੇਟਿਆਂ ਨੂੰ ਪੜ੍ਹਾਈ ਔਰ ਗੁਰਮਤਿ ਦੀ ਤਲੀਬ ਦੇਣੀ ਔਰ ਜੋੜ ਮੇਲੇ ਇੱਕ ਦੋ ਦਿਨ ਨਹੀਂ ਲਗਾਤਾਰ 10 ਦਿਨ ਰਾਤ ਰੀਤੇ ਦਵਾਨ ਸਜਦੇ ਰਹੇ ਉਹ ਸਾਨੂੰ ਗੁਰਮਤਿ ਦੇ ਨਾਲ ਜੁੜਨ ਵਾਸਤੇ ਪ੍ਰੇਰਨਾ ਦਿੰਦੇ ਆ ਜਿ세 ਗੁਰੂ ਸਾਹਿਬ ਜੀ ਦਾ ਪਾਵਨ ਪਵਿੱਤਰ ਇਤਿਹਾਸ ਸਰਮਣ ਕਰਨਾ ਇਤਿਹਾਸ ਤੋਂ ਜਾਣੂ ਹੋਣਾ ਉਸੇ ਖਾਲਸੇ ਪੰਥ ਦਾ ਵਿਸ਼ਾਣਾ ਮਤਾ ਇਤਿਹਾਸ ਜੋ ਮਹਾਰਾਜ ਨੇ ਖਾਲਸਾ ਪੰਥ ਸਾਜਿਆ ਹੈ ਸਮੇ ਸਮੇਂ ਅਨੁਸਾਰ ਉਹ ਪੰਥ ਦੀ ਸੇਵਾ ਵਿੱਚ ਜਿਨ੍ਹਾਂ ਨੇ ਆਪਣਾ ਆਪ ਹੌਲਕਮਾਇਆ ਹੈ ਉਹਨਾਂ ਦਾ ਵੀ ਉਹ ਇਤਿਹਾਸ ਜੋ ਗੁਰਮਤ ਸਮਾਗਮਾਂ ਵਿੱਚ ਸਾਨੂੰ ਸਰਵਣ ਕਰਨ ਵਾਸਤੇ ਸੁਭਾਗ ਪ੍ਰਾਪਤ ਹੁੰਦਾ ਹੈ ਔਰ ਹੁਣੇ-ਹੁਣੇ ਨਾਲ ਅੰਮ੍ਰਿਤ ਸੰਚਾਰ ਹੋ ਰਿਹਾ ਹੈ ਆਵਾਜ਼ ਦਿੱਤੀ ਜਾ ਰਹੀ ਸੀ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਕਿਉਂਕਿ ਸਾਨੂੰ ਇਹ ਬਾਰ-ਬਾਰ ਕਹਿਣ ਦੀ ਕਿ ਇਹ ਲੋੜ ਨਾ ਪਵੇ ਕਿਉਂਕਿ ਜੋ ਗੁਰੂ ਸਾਹਿਬ ਜੀ ਨੇ ਖਾਲਸਾ ਸਾਜਿਆ ਹੈ ਅੰਮ੍ਰਿਤ ਦੀ ਦਾਤ ਦਿੱਤੀ ਹੈ ਜਿਨ੍ਹਾਂ ਚਿਰ ਕੋਈ ਅੰਮ੍ਰਿਤ ਨਹੀਂ ਛਕ ਲੈਂਦਾ ਉਹਨਾਂ ਚਿਰ ਉਹਨੂੰ ਗੁਰੂ ਦੀ ਸਿੱਖੀ ਨਹੀਂ ਪ੍ਰਾਪਤ ਹੁੰਦੀ ਇਸ ਕਰਕੇ ਗੁਰੂ ਨਾਨਕ ਨਾਮ ਲੈਵਾ ਸਿੱਖ ਅਖਵਾਉਣ ਵਾਲਿਆਂ ਵਾਸਤੇ ਸਾਰਿਆਂ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇਹ ਹੁਕਮ ਹੈ ਜੋ ਆਪਾਂ ਹਰ ਰੋਜ਼ ਪੜ੍ਹਦੇ ਸੁਣਦੇ ਹਾਂ ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ ਸਭ ਸਿਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਜੋ ਗੁਰੂ ਸਾਹਿਬ ਜੀ ਦਾ ਹੁਕਮ ਹੈ ਜਿਹੜਾ ਮੰਨ ਲੈਂਦਾ ਕੋ ਨਿਹਾਲ ਹੋ ਜਾਂਦਾ ਇਸ ਵਾਸਤੇ ਆਪਣੇ ਘਰ ਪਰਿਵਾਰਾਂ ਵਿੱਚ ਸਾਰੇ ਔਰ ਬੱਚੇ ਬੱਚੀਆਂ ਵੀ ਅਮਰਤਾਰੀ ਹੋਣ ਇਹ ਸਾਡੇ ਮਨ ਵਿੱਚ ਇਹ ਚਾਹੋ ਇਹ ਪਿਆਰ ਸਤਿਗੁਰੂ ਬਖਸ਼ਣ ਜੋ ਕਿ ਰੋਜ਼ ਅਰਦਾਸ ਵਿੱਚ ਆਪਾਂ ਮਹਾਰਾਜ ਸਾਹਿਬ ਦੇ ਚਰਨਾਂ ਵਿੱਚੋਂ ਇਹ ਸਿੱਖਾਂ ਨੂੰ ਸਿੱਖੀਦਾਨ ਕੇਸਦਾਨ ਰਹਿਤਦਾਨ ਮਹਾਰਾਜ ਦੇਦਰ ਤੋਂ ਮੰਗਦੇ ਆਂ ਔਰ ਸਿੱਖੀ ਦਾ ਬੂਟਾ ਸਾਡੇ ਘਰ ਪਰਿਵਾਰਾਂ ਵਿੱਚ ਹਰਾ ਰਹੇ ਕੋਈ ਵੀ ਕੇਸ ਦਾੜਾ ਨਾ ਕਟਾਵੇ ਕੋਈ ਵੀ ਗੁਰੂ ਕੀ ਮਰਜ਼ਾਦਾ ਤੋਂ ਪਾਸੇ ਨਾ ਜਾਵੇ ਇਹ ਅਰਦਾਸ ਗੁਰੂ ਚਰਨਾਂ ਵਿੱਚ ਆਪਾਂ ਸਾਰੇ ਹੀ ਕਰਿਆ ਕਰੀਏ ਮਹਾਰਾਜ ਸਾਨੂੰ ਸਿੱਖੀ ਬਖਸ਼ੋ ਅਣੀ ਸਿੱਖੀ ਕਿਸਾਂ ਸਵਾਸਾਂ ਨਾਲ ਨਿਵੇ ਕਿਰਪਾ ਕਰੋ ਸਾਨੂੰ ਬਾਣੀ ਬਾਣਾ ਅੰਮ੍ਰਿਤ ਵੇਲਾ ਅੰਮ੍ਰਿਤ ਵੇਦ ਅਨਿਤਨੇ ਸਿਮਰਨ ਬਖਸ਼ੋ ਜਿਸ ਕਰਕੇ ਸਾਡਾ ਇਹ ਸਮਾਸਵਾਸ ਸਫਲੇ ਹੋ ਜਾਣ ਸੋ ਸਾਰੀਆਂ ਸੰਗਤਾਂ ਨੇ ਹਾਜ਼ਰੀ ਪ੍ਰਵਾਨ ਕਰਨੀ ਬੇਨਤ ਬਿਲਾ ਰਹੇ ਹਨ ਕੁਇਸ਼ਰ ਸਿੰਘ ਰਾਗੀ ਸਿੰਘ ਢਾਡੀ ਸਿੰਘ ਸਾਰਿਆਂ ਨੇ ਸੰਗਠਾਂ ਦੇ ਦਰਸ਼ਨ ਕਰਨੇ ਨੇ ਸਾਰੀਆਂ ਸੰਗਤਾਂ ਉਹਨਾਂ ਮਹਾਨ ਸੂਰਬੀਰ ਯੋਧੇ ਪਰ ਜੀਵੜੇ ਜਿਨ੍ਹਾਂ ਨੇ ਗੁਰੂ ਬਾਪੂ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਗੁਰੂ ਪੰਥ ਦੀ ਚੜ੍ਹਦੀ ਕਲਾ ਵਾਸਤੇ ਆਪਣਾ ਆਪ ਕੁਰਬਾਨ ਕੀਤਾ ਅੱਜ ਦਾ ਦਿਹਾੜਾ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅਤੇ ਬਾਬਾ ਸ਼ਾਮ ਸਿੰਘ ਜੀ ਅਟਾਰੀ ਉਹਨਾਂ ਦੇ ਮਹਾਨ ਲਾਸਾਨੀ ਕੁਰਬਾਨੀ ਨੂੰ ਨਮਸਕਾਰ ਹੈ ਹਾਜ਼ਰੀ ਪ੍ਰਮਾਨ ਕਰਨੀ ਵਲਾਂ ਚੁਕਾਂ ਜੀ ਖਿਮਾ ਬਖਸ਼ਣੇ ਪਿਆਰ ਸਹਿਤ ਫਤੇ ਬੁਲਾਇਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਈਸੋ ਨਿਆਲ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਦ ਕੁਮਿੰਟ ਬਾਬਾ ਜੀ ਸਜਿਓ ਥੋੜਾ ਥੋੜਾ ਸੋ ਮਹਾਪੁਰਸ਼ ਨੇ ਬਹੁਤ ਅਨਮੁੱਲੇ ਬਚਨ ਪਿਆਰ ਵਾਲੇ ਬਚਨ ਗੁਰਮਤਿ ਵਿੱਚ ਪ੍ਰਪੱਕਤਾ ਰੱਖਣ ਵਾਲੇ ਬਚਨ ਗੁਰੂ ਸੰਗਤ ਨਾਲ ਸਾਂਝੇ ਕੀਤੇ ਨੇ ਮੈਂ ਬਾਰ-ਬਾਰ ਬੇਨਤੀ ਕੀਤੀ ਕੋਈ ਸੰਗਤ ਨਵੀਂ ਆਈ ਹੈ ਰਾਤ ਮਹਾਪੁਰਸ਼ਾਂ ਨੇ ਬੇਨਤੀ ਕੀਤੀ ਸੀ ਕਿ ਆਪਾਂ ਜਿੱਥੇ ਪੰਜਾਬ ਬੋਰਡ ਤੋਂ ਮਾਨਤਾ ਪ੍ਰਾਪਤ ਇਹ ਸਕੂਲ ਨਾਲ ਚੱਲ ਰਿਹਾ ਹੈ ਸੀਬੀਐਸਸੀ ਬੋਰਡ ਤੋਂ ਮਾਨਤਾ ਪ੍ਰਾਪਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਪੱਟੂ ਚੱਲ ਰਿਹਾ ਹੈ ਸੋ ਇਸੇ ਤਰ੍ਹਾਂ ICSE ਬੋਰਡ ਤੋਂ ਮਾਨਤਾ ਪ੍ਰਾਪਤ ਸਕੂਲ ਫੱਤੇਵਾਲੇ ਵਿਖੇ ਜੋ ਸਿੱਖ ਇੰਟਰਨੈਸ਼ਨਲ ਜਾਵੇ ਨਾਲ ਹੀ ਮੈਂ ਬੇਨਤੀ ਕਰਾਂਗਾ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਜੀਰਾ ਦੇ ਇੰਚਾਰਜ ਬੋਲੇ ਸੋਨਿਆਲ ਮੈਂ ਬੇਨਤੀ ਕਰਾਂਗਾ ਸਤਿਕਾਰਯੋਗ ਬਾਈ ਹਰਪ੍ਰੀਤ ਸਿੰਘ ਜੀ ਹੀਰੋ ਆਪਣਾ ਸਨਮਾਨ ਸਿਰੋਪਾਉ ਮਹਾਪੁਰਸ਼ਾਂ ਤੋਂ ਪ੍ਰਾਪਤ ਕਰਨ ਜੀ ਉਹਨਾਂ